ਅਸੀਂ ਸਾਡੇ ਕੋਲ ਜੇ ਮੇਰੇ ਗੱਡੀ ਨਹੀਂ ਹੈਗੀ, ਮੇਰੇ ਕੋਲ ਜੇ ਗੱਡੀ ਹੁੰਦੀ ਮੈਂ ਮਾਨ ਸਾਹਿਬ ਦੀ ਫੋਟੋ ਲਾਉਂਦਾ, ਭਿੰਡਰਾਂ ਵਾਲੇ ਸੰਤਾਂ ਦੀ ਲਾਉਂਦਾ, ਦੀਪ ਸਿੱਧੂ ਦੀ ਲਾਉਂਦਾ। ਜਿਵੇਂ ਮਹਾਰਾਜ ਮੈਨੂੰ ਗੱਡੀ ਦੇਵੇ, ਮੈਂ ਦੀਪ ਸਿੱਧੂ ਦੀ ਫੋਟੋ ਲਾਵਾਂ, ਸਿਮਰਨਜੀਤ ਸਿੰਘ ਮਾਨ ਦੀ ਲਾਵਾਂ, ਸਿੱਧੂ ਮੂਸੇਵਾਲੇ ਦੀ ਵੀ ਲਾਵਾਂ।
ਪਹਿਲਾਂ ਤਾਂ ਪੂਰਾ ਦਾ ਪੂਰਾ ਫੰਡ ਦਿੱਤਾ। ਪਹਿਲਾਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਫੰਡ ਕੀ ਚੀਜ਼ ਹੁੰਦਾ, ਐਮਪੀ ਦਾ ਫੰਡ ਕੀ ਆ, ਲੋਕਾਂ ਨੂੰ ਕਿੰਨਾ ਆਉਂਦਾ, ਕਿਸੇ ਨੂੰ ਪਤਾ ਹੀ ਨਹੀਂ ਸੀ। ਇਹ ਸਿਮਰਨਜੀਤ ਸਿੰਘ ਮਾਨ ਨੇ ਦੱਸਿਆ ਸੀ ਵੀ ਇੰਨਾ ਫੰਡ ਆਉਂਦਾ ਐਮਪੀ ਨੂੰ।
ਨੇ ਕਿਹਾ ਵੀ ਦਾੜੀ ਕੇਸ ਰੱਖੋ ਤੇ ਅਸੀਂ ਉਹਨਾਂ ਦੇ ਨਾਲ ਆ ਜੀ। ਜਿੱਥੇ ਉਹਨਾਂ ਨੂੰ ਆਵਾਜ਼ ਮਾਰਨਗੇ, ਅਸੀਂ ਉਹਨਾਂ ਦੇ ਨਾਲ ਆ ਜੀ। ਦਾੜੀ ਕੇਸ ਰੱਖਿਆ ਜੀ, ਅੰਮ੍ਰਿਤ ਛਕਿਆ ਜੀ, ਬਾਈ ਕਿਰਪਾ ਮਹਾਰਾਜ ਦੀ।
ਇਸ ਵਾਰ ਫਿਰ ਵੋਟ ਕਿੱਧਰ ਜਾ ਰਹੀ ਹੈ?
ਅਸੀਂ ਉਹ ਸਿਮਰਨਜੀਤ ਸਿੰਘ ਮਾਨ ਨੂੰ ਪਾਉਣੀ ਹੈ।
ਅ, ਅ, ਸਿਮਰਨਜੀਤ ਮਾਨ ਨੂੰ ਵੋਟ ਪਾ ਰਹੇ ਹੋ?
ਹਾਂਜੀ ਹਾਂਜੀ, ਸਿਮਰਨ।
ਅਸੀਂ ਖੜ੍ਹੇ ਹਾਂ ਸੰਗਰੂਰ ਦੇ ਵਿੱਚ। ਉਰੇ ਸੰਗਰੂਰ ਦੇ ਵਿੱਚ ਤਕਰੀਬਨ ਸਾਰੇ ਦੇ ਸਾਰੇ ਕੈਂਡੀਡੇਟ ਆ ਵੱਖੋ ਵੱਖੋ ਪਾਰਟੀਆਂ ਦੇ ਖੜੇ ਹੋ ਚੁੱਕੇ ਨੇ, ਆਜ਼ਾਦ ਉਮੀਦਵਾਰ ਵੀ ਕੁੱਦ ਚੁੱਕੇ ਨੇ, ਕਿਉਂਕਿ ਭਾਜਪਾ ਕੈਂਡੀਡੇਟ ਖੜੇ ਕਰਨ ਦੇ ਵਿੱਚ ਹਜੇ ਲੇਟ ਆ। ਉਰੇ ਕੁਝ ਬੈਠੇ ਨੇ ਨੌਜਵਾਨ, ਮਾਈਆਂ ਬੀਬੀਆਂ ਵੀ ਬੈਠੀਆਂ ਨੇ, ਵੀਰ ਵੀ ਬੈਠੇ ਨੇ, ਪੁੱਛ ਲੈਂਦੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਇਸ ਵਾਰ ਚੋਣਾਂ ਦੇ ਵਿੱਚ ਕੀ ਮੁੱਦਾ ਰਹਿਣਾ, ਕਿਸ ਲੀਡਰ ਨੂੰ ਜਿਤਾ ਰਹੇ ਹੋ?
ਐਤਕੀ ਸਿਮਰਨਜੀਤ ਸਿੰਘ ਮਾਨ ਨੂੰ ਝੁਕਾਉਣਾ ਜੀ।
ਸਿਮਰਨਜੀਤ ਮਾਨ ਨੂੰ ਕਿਉਂ?
ਉਹ ਵਧੀਆ ਬੰਦੇ ਨੇ ਜੀ, ਸਭ ਦੀ ਹੈਲਪ ਕਰਦੇ ਆ, ਸੁਣਦੇ ਆ ਗੱਲ। ਦੂਜੇ ਦਾ ਸਰ ਬੇਵਕੂਫ ਹੀ ਨੇ ਹੁਣ।
ਕਈ ਲੋਕ ਕਹਿ ਰਹੇ ਨੇ ਵੀ ਮਾਨ ਸਾਹਿਬ ਘੱਟ ਵਿਚਰ ਰਹੇ ਨੇ।
ਨਹੀਂ, ਵਧੀਆ ਵਿਚਰ ਰਹੇ ਜੀ, ਵਧੀਆ ਵਿਚਰ ਰਹੇ ਨੇ।
ਹਾਂਜੀ ਬਾਈ ਜੀ, ਕੀ ਨਾਮ ਆ?
ਮਨਦੀਪ ਸਿੰਘ ਹੈ ਜੀ ਆਪਣਾ ਨਾਮ।
ਕਿਹੜਾ ਪਿੰਡ ਆ?
ਬਰਨਾਲਾ ਸ਼ਹਿਰ ਹੈ ਜੀ।
ਅਹ ਇਸ ਵਾਰ ਫਿਰ ਤੁਸੀਂ ਉਰੇ ਹਸਪਤਾਲ 'ਚ ਆਏ ਹੋ?
ਹਾਂਜੀ।
ਹਸਪਤਾਲ 'ਚ ਆਏ ਹੋ ਤੁਸੀਂ?
ਨਹੀਂ ਜੀ ਨਹੀਂ।
ਅਹ ਇਸ ਵਾਰ ਕਿਹਨੂੰ ਵੋਟਾਂ ਪਾ ਕੇ ਜਿਤਾ ਰਹੇ?
ਸਿਮਰਨਜੀਤ ਸਿੰਘ ਮਾਨ ਨੂੰ ਜੀ।
ਸਿਮਰਨਜੀਤ ਮਾਨ ਨੂੰ ਕਿਉਂ?
ਚੰਗੇ ਲੱਗਦੇ, ਚੰਗਾ ਸੁਭਾਅ ਜੀ ਉਹਨਾਂ ਦਾ। ਹਾਂਜੀ ਹਾਂ।
ਕਿਉਂਕਿ ਅਹ ਬੀਬੀ ਵੀ ਬੈਠੀ ਹੈ ਸਾਡੇ ਨਾਲ, ਪੁੱਛ ਲੈਂਦੇ ਹਾਂ। ਬੀਬੀ, ਭਗਵੰਤ ਸਿੰਘ ਮਾਨ ਨੇ ਕਿਹਾ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਗਰੰਟੀ ਆ ਸਾਡੀ। ਮਿਲੇ ਹਜ਼ਾਰ ਹਜ਼ਾਰ ਰੁਪਇਆ?
ਨਹੀਂ ਵੀਰ ਜੀ।
ਨਹੀਂ ਤਾਂ ਹੁਣ ਨੂੰ ਚੌਵੀ ਹਜ਼ਾਰ ਹੋ ਜਾਣਾ।
ਹਾਂਜੀ ਹਾਂਜੀ, ਨਹੀਂ ਮਿਲੇ ਜੀ।
ਪੁੱਛੋਗੇ ਫਿਰ ਜਦੋਂ ਹੋਣਗੇ ਉਹ ਵੀ ਆਹ ਸਾਡੇ ਪੈਸੇ ਕਿੱਥੇ ਨੇ?
ਹਾਂਜੀ ਹਾਂਜੀ, ਜ਼ਰੂਰ ਪੁੱਛਾਂਗੇ।
ਸਵਾਲ ਕਰੋਗੇ ਜ਼ਰੂਰ।
ਹਾਂਜੀ।
ਅਹ ਇਸ ਵਾਰ ਫਿਰ ਕਿਹਨੂੰ ਵੋਟ ਪਾ ਰਹੇ ਹੋ?
ਸਿਮਰਨਜੀਤ ਸਿੰਘ ਮਾਨ ਨੂੰ ਜੀ।
ਸਾਰੇ ਜਾਣੇ ਸਿਮਰਨਜੀਤ ਮਾਨ ਨੂੰ ਕਿਉਂ?
ਹਾਂਜੀ ਹਾਂਜੀ।
ਕਿਉਂ? ਕੰਮ ਦੇਖੇ ਤਾਂ ਹੈ ਨਹੀਂ ਲੋਕਾਂ 'ਚ ਕਦੇ ਉਹ।
ਨਹੀਂ ਜੀ, ਵਧੀਆ ਸੁਭਾਅ ਦੇ ਨੇ, ਵਧੀਆ ਕਰਦੇ ਨੇ,
ਵਧੀਆ ਕੰਮ।
ਨਹੀਂ ਦੇਖੋ ਜੀ, ਜਦੋਂ ਅੱਗੇ ਆਉਣਗੇ ਕੰਮ ਵੀ ਦਿਖਣਗੇ ਜੀ।
ਹਾਂਜੀ, ਸਤਿਕਾਰ ਕਰਦੇ ਨੇ।
ਐਸੀ ਗੱਲ ਨਹੀਂ ਹੈਗੀ ਵੀ ਕੰਮ ਨਹੀਂ ਦਿਖਣਗੇ, ਜਦੋਂ ਅੱਗੇ ਆਉਣਗੇ ਕੰਮ ਵੀ ਦਿਖਣਗੇ ਜੀ।
ਤੇ ਹੁਣ ਜਿਹੜਾ ਟਾਈਮ ਮਿਲਿਆ ਉਹਦੇ ਵਿੱਚ ਵਧੀਆ ਕੰਮ ਲੱਗੇ?
ਹਾਂਜੀ ਹਾਂ, ਚੰਗਾ ਲੱਗਿਆ ਜੀ।
ਬਾਈ ਜੀ, ਅਹ ਤੁਸੀਂ ਸਿਮਰਨਜੀਤ ਮਾਨ ਨੂੰ ਕਿਹਾ, ਕਿਉਂ?
ਉਹ ਵਧੀਆ ਜੀ, ਪਹਿਲਾਂ ਵੀ ਉਹ ਐਮਪੀ ਬਣੇ ਨੇ, ਪਹਿਲਾਂ ਤਾਂ ਪੂਰਾ ਦਾ ਪੂਰਾ ਫੰਡ ਦਿੱਤਾ। ਪਹਿਲਾਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਫੰਡ ਕੀ ਚੀਜ਼ ਹੁੰਦਾ, ਐਮਪੀ ਦਾ ਫੰਡ ਕੀ ਆ, ਲੋਕਾਂ ਨੂੰ ਕਿੰਨਾ ਆਉਂਦਾ, ਕਿਸੇ ਨੂੰ ਪਤਾ ਹੀ ਨਹੀਂ ਸੀ। ਇਹ ਸਿਮਰਨਜੀਤ ਸਿੰਘ ਮਾਨ ਨੇ ਦੱਸਿਆ ਸੀ ਵੀ ਇੰਨਾ ਫੰਡ ਆਉਂਦਾ ਐਮਪੀ ਨੂੰ। ਪਹਿਲਾਂ ਵਾਲੇ ਜਿਹੜੇ ਐਮਪੀ ਸੀ ਖਾ ਜਾਂਦੇ ਸੀ, ਪਤਾ ਹੀ ਨਹੀਂ ਸੀ ਕਿਸੇ ਲੋਕਾਂ ਨੂੰ। ਇਹਨਾਂ ਨੇ ਸਾਰਾ ਉਜਾਗਰ ਕਰਿਆ।
ਜਦੋਂ ਪਿਛਲੀ ਵਾਰ ਐਮਪੀ ਬਣੇ ਉਦੋਂ ਪਿਛਲੇ ਐਮਪੀਆਂ ਦੇ ਵੀ ਪੈਸੇ ਵੰਡੇ ਸੰਗਰੂਰ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਕੰਮ ਕਰਾਇਆ?
ਕੋਈ ਖਾਸ ਨਹੀਂ ਹੋਏ ਕੰਮ।
ਸਿਮਰਜੀਤ ਮਾਨ ਨੇ?
ਸਿਮਰਨਜੀਤ ਮਾਨ ਨੇ ਕੰਮ ਕਰੇ ਆ। ਜਿੰਨਾ ਕਿ ਇਹਦਾ ਫੰਡ ਸੀ ਜੀ, ਪੰਜੀ ਪੰਜੀ ਫੰਡ ਵੰਡਿਆ ਇਹਨਾਂ ਨੇ ਆਪਦਾ।
ਤੁਹਾਨੂੰ ਲੱਗਦਾ ਇਮਾਨਦਾਰੀ ਨਾਲ ਕੰਮ ਹੁੰਦਾ ਜਦੋਂ ਸਿਮਰਨਜੀਤ ਮਾਨ?
ਜਮਾ ਇਮਾਨਦਾਰੀ ਨਾਲ ਹੋਇਆ ਜੀ, ਕੋਈ ਸ਼ੱਕ ਹੀ ਨਹੀਂ ਇਹਦੇ ਵਿੱਚ।
ਕਿਉਂਕਿ ਲੋਕਾਂ ਦਾ ਕਹਿਣਾ ਵੀ ਸਿਮਰਨਜੀਤ ਸਿੰਘ ਮਾਨ ਵਧੀਆ ਐਮਪੀ ਨੇ। ਹੋਰ ਵੀ ਲੋਕਾਂ ਨਾਲ ਕਰਾਂਗੇ ਸਵਾਲ, ਪੁੱਛ ਲੈਂਦੇ ਹਾਂ। ਨੌਜਵਾਨ ਜਾ ਰਹੇ ਨੇ ਤੁਰੇ, ਉਧਰ ਖੜੇ ਨੇ। ਅਹ ਹਾਂਜੀ ਕਾਕਾ ਜੀ, ਕੀ ਨਾਮ ਆ?
ਵਾਰੀ ਸਿੰਘ।
ਇਸ ਵਾਰ ਵੋਟ ਕਿਹਨੂੰ ਪਾ ਰਹੇ ਹੋ?
ਸਿਮਰਨਜੀਤ ਸਿੰਘ ਮਾਨ।
ਕਿਉਂ ਸਾਰੇ ਸਿਮਰਨਜੀਤ ਮਾਨ ਦੇ ਨਾਲ ਲਈ ਜਾ ਰਹੇ?
ਉਹਨਾਂ ਦੇ ਇਤਿਹਾਸਿਕ ਜੀ ਬਹੁਤ, ਮਤਲਬ ਕਿ ਉਹਨਾਂ ਦੀ ਸਪੋਰਟ ਜੀ, ਉਹਨਾਂ ਨੇ ਮਤਲਬ ਕਿ ਬਹੁਤ ਯੂਥ ਨੂੰ ਉਹ ਦਿੱਤੀ ਸਿੱਖਿਆ ਜੀ ਵੀ ਆਪਣਾ ਯੂਥ ਪੰਜਾਬ ਲਈ ਉਹਨਾਂ ਨੇ ਬੜਾ ਕੁਛ ਕੀਤਾ ਜੀ।
ਅਹ ਸਿੱਧੂ ਮੂਸੇਵਾਲਾ ਜਾਂ ਦੀਪ ਸਿੱਧੂ ਦਾ ਅਸਰ ਤਾਂ ਨਹੀਂ?
ਨਾ, ਉਹਨਾਂ ਦਾ ਬਹੁਤ ਹੀ, ਉਹਨਾਂ ਨੇ ਆਪਣੇ ਦੇਸ਼ ਲਈ ਬਹੁਤ ਕੀਤਾ ਜੀ। ਹਰੇਕ ਨੌਜਵਾਨ ਨੂੰ ਉਹਨਾਂ ਨੇ ਇੱਕ ਵੀ ਉਹ ਦਿੱਤੀ ਹਿੰਟ ਵੀ ਤੁਸੀਂ ਆਹ ਰਾਹ 'ਤੇ ਚੱਲੋ, ਹੈ ਨਾ ਜੀ। ਉਹਨਾਂ ਨੇ ਕਿਸੇ ਨੂੰ ਕੋਈ ਗਲਤ ਰਾਹ 'ਤੇ ਨਹੀਂ ਤੋਰਿਆ ਹਰੇਕ।
ਅਹ ਪੱਗ ਬੰਨ੍ਹਦੇ ਹੋ ਤੁਸੀਂ, ਸੋਹਣੇ ਸਰਦਾਰ ਹੋ। ਸਿਮਰਨਜੀਤ ਸਿੰਘ ਮਾਨ ਨੇ ਕਿਹਾ ਵੀ ਹੈ ਵੀ ਦਾੜੀ ਕੇਸ ਰੱਖਿਓ।
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵੀ ਦਾੜੀ ਕੇਸ ਰੱਖੋ ਤੇ ਅਸੀਂ ਉਹਨਾਂ ਦੇ ਨਾਲ ਆ ਜੀ। ਜਿੱਥੇ ਉਹਨਾਂ ਨੂੰ ਆਵਾਜ਼ ਮਾਰਨਗੇ ਅਸੀਂ ਉਹਨਾਂ ਦੇ ਨਾਲ ਆ ਜੀ। ਦਾੜੀ ਕੇਸ ਰੱਖਿਆ ਜੀ, ਅੰਮ੍ਰਿਤ ਛਕਿਆ ਜੀ, ਬਾਈ ਕਿਰਪਾ ਮਹਾਰਾਜ ਦੀ, ਉਹਨਾਂ ਦੇ ਨਾਲ ਆ ਜੀ।
ਲੋਕ ਕਹਿ ਰਹੇ ਨੇ ਇਸ ਵਾਰ ਕਿਤੇ ਨਾ ਕਿਤੇ ਵੀ ਸਿਮਰਨਜੀਤ ਸਿੰਘ ਮਾਨ ਦਾ ਅਹ, ਲਾਵਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ? ਉਹ ਇਹ- ਕੀ ਨਾਮ ਆ?
ਹਰਸ਼ਪ੍ਰੀਤ ਸਿੰਘ।
ਹਰਸ਼ਪ੍ਰੀਤ, ਇਸ ਵਾਰ ਵੋਟ ਫਿਰ ਕਿੱਧਰ ਜਾ ਰਹੀ ਹੈ?
ਸਿਮਰਨਜੀਤ ਸਿੰਘ ਮਾਨ ਨੂੰ ਜੀ।
ਜਿੰਨੇ ਬੰਦਿਆਂ ਨੂੰ ਪੁੱਛ ਰਿਹਾ ਸਾਰੇ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ, ਕਿਉਂ?
ਕਿਉਂਕਿ ਜੀ ਇਹ ਫਿਊਚਰ ਦਿਖਦਾ ਜੀ ਆਪਣਾ, ਜੇ ਇਹਨਾਂ ਨੂੰ ਵੋਟ ਪਾਵਾਂਗੇ, ਨਹੀਂ ਤਾਂ ਫਿਊਚਰ ਖਰਾਬ ਹੈ ਜੀ, ਜੇ ਹੋਰ ਕਿਸੇ ਨੂੰ ਵੋਟ ਪਾਵਾਂਗੇ।
ਅਹ, ਨੌਜਵਾਨਾਂ ਦਾ ਫਿਊਚਰ ਸੇਫ ਆ ਜੇ ਸਿਮਰਨਜੀਤ ਸਿੰਘ ਮਾਨ ਵੋਟ?
ਹਾਂ ਜੀ, ਆਫ ਕੋਰਸ ਸੇਫ ਹੈ ਜੀ। ਬਾਕੀਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਹੁਣ ਅੱਜ ਕੱਲ੍ਹ ਕੀ ਬਣ ਰਿਹਾ, ਕੀ ਮਾਹੌਲ ਹੈਗਾ। ਨਸ਼ੇ ਪੱਤੇ ਦੇ ਕੰਨੀ ਜਾ ਰਹੀ ਹੈ ਜੀ ਜਵਾਨੀ, ਹੋਰ ਤਾਂ ਕੁਛ ਹੈ ਨਹੀਂ ਗਾ ਜੀ ਇੱਥੇ।
ਹੋਰ ਵੀ ਬਾਈ ਖੜੇ ਨੇ ਇੱਧਰ ਰੋਡ ਦੇ ਉੱਤੇ ਗੱਲਾਂ ਕਰ ਰਹੇ ਆ ਬਾਈ। ਹਾਂਜੀ ਬਾਈ ਜੀ, ਕੀ ਨਾਮ ਆ?
ਪ੍ਰਗਟ ਸਿੰਘ ਜੀ।
ਅਹ ਇਸ ਵਾਰ ਐਮਪੀ ਚੋਣਾਂ ਦੇ ਵਿੱਚ ਸਾਰੇ ਉਮੀਦਵਾਰ ਕੁੱਦ ਚੁੱਕੇ ਨੇ, ਕਿਹਦੀ ਸਪੋਰਟ ਕਰਨ ਜਾ ਰਹੇ ਹੋ?
ਸਪੋਰਟ ਫਿਲਹਾਲ ਤਾਂ ਨਹੀਂ ਹਜੇ ਕੋਈ, ਹਜੇ ਤਾਂ ਮਤਲਬ ਕੋਈ ਇਰਾਦਾ ਨਹੀਂ ਹੈਗਾ।
ਹੈ ਜੀ?
ਮਤਲਬ ਮਾਨ ਸਾਹਿਬ ਨੇ ਮਤਲਬ ਕਿ ਸਾਰੇ।
ਹਾਂਜੀ, ਮਾਨ ਸਾਹਿਬ।
ਹਾਂਜੀ ਹਾਂ।
ਪੂਰੇ ਜਿੰਨੇ ਵੀ ਬੰਦਿਆਂ ਨੂੰ ਪੁੱਛ ਰਿਹਾ ਸਾਰੇ ਮਾਨ ਸਾਹਿਬ ਮਾਨ ਸਾਹਿਬ ਕਰ ਰਹੇ ਨੇ। ਇੰਨੇ ਕਿੰਨੇ ਕੁ ਗੁਣ ਨੇ ਮਾਨ ਸਾਹਿਬ?
ਜਿਹੜੇ ਗੁਣ ਇਹਨਾਂ 'ਚ ਹੋਰ 'ਚ ਹੈ ਹੀ ਨਹੀਂ ਕੋਈ, ਜਿਹੜੇ ਗੁਣ ਇਹਨਾਂ 'ਚ ਹੋਰ 'ਚ ਹੈ ਹੀ ਨਹੀਂ ਕੋਈ।
ਵਧੀਆ ਲੱਗਦੇ ਨੇ, ਵਧੀਆ ਕੰਮ ਕਰ ਰਹੇ ਨੇ ਡੇਢ ਸਾਲ ਦਾ ਜਿਹੜਾ ਟਾਈਮ ਮਿਲਿਆ।
ਹਾਂਜੀ ਹਾਂ, ਠੀਕ ਨੇ।
ਹਾਂਜੀ ਬਾਈ ਜੀ, ਕੀ ਨਾਮ ਆ?
ਮੈਂ ਰੁੜਕੀ ਤੋਂ ਆ ਜੀ, ਮੇਰਾ ਨਾਮ ਦਲੇਰ ਸਿੰਘ ਆ ਜੀ।
ਅਹ ਦਲੇਰ ਸਿੰਘ, ਇਸ ਵਾਰ ਫਿਰ ਵੋਟ ਕਿੱਧਰ ਜਾ ਰਹੀ ਹੈ?
ਅਸੀਂ ਉਹ ਸਿਮਰਨਜੀਤ ਸਿੰਘ ਮਾਨ ਨੂੰ ਪਾਉਣੀ ਆ ਜੀ।
ਅਹ, ਉਹ ਸ- ਅਹ, ਸਿਮਰਨਜੀਤ ਮਾਨ ਨੂੰ ਵੋਟ ਪਾ ਰਹੇ ਹੋ?
ਹਾਂਜੀ ਹਾਂਜੀ, ਸਿਮਰਨ, ਕਿਉਂਕਿ ਜਿਹੜਾ ਇਹ ਆਉਣ ਵਾਲਾ ਭਵਿੱਖ ਆ, ਉਹਦੇ ਬਾਰੇ ਇਹ ਸੋਚਦੇ ਨੇ ਜੀ। ਨਵੀਂ ਪਨੀਰੀ ਬਾਰੇ ਵੀ ਸੋਚਦੇ ਨੇ। ਅੱਛਾ, ਨਸ਼ਿਆਂ ਬਾਰੇ ਇਹ ਦੂਰ ਕਰ ਰਹੇ ਨੇ ਆਮ।
ਅਹ, ਜਿਵੇਂ ਦੀਪ ਸਿੱਧੂ ਨੇ ਕਿਹਾ ਸੀ ਵੀ ਝਾੜੂ ਤੇ ਕਿਰਪਾਨ ਦੇ ਵਿੱਚ ਫਰਕ ਦੇਖੋ।
ਹਾਂ ਜੀ।
ਉਧਰੋਂ ਮੂਸੇਵਾਲਾ ਸਾਹਿਬ ਨੇ ਕਿਹਾ ਸੀ ਵੀ ਮੈਂ ਤੁਹਾਡੇ ਕਾਗਜ਼ ਭਰਾਉਣਾ ਹੂੰ, ਜਦੋਂ ਜਿਮਣੀ ਚੋਣ ਹੋਈ ਸੀ, ਡੈਥ ਹੋ ਜਾਂਦੀ ਆ, ਉਹ ਚੀਜ਼ ਦਾ ਵੀ ਅਸਰ ਆ ਤੁਹਾਡੇ ਤੇ?
ਹਾਂਜੀ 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 ਸਰ। ਉਹ ਚੀਜ਼ ਦਾ ਤਾਂ ਅਸਰ ਹੈਗਾ, ਪਰ ਇਹ ਜਾਣੀ ਕਿ ਸੱਚਾਈ ਨਾਲ ਚੱਲਦੇ ਨੇ। ਉਹ ਤਾਂ ਤਾਂ ਹੈਗੇ, ਉਹ ਵੀ ਬੰਦੇ ਸੱਚੇ ਸੁੱਚੇ ਪੰਜਾਬ ਬਾਰੇ ਲੜੇ ਨੇ। ਜਿਹੜਾ ਦੀਪ ਸਿੱਧੂ ਆ, ਉਹਨੇ ਪੰਜਾਬ ਬਾਰੇ ਮਰਿਆ ਉਹ ਬੰਦਾ। ਉਹ ਤਾਂ ਕਰੋੜਾਂਪਤੀ ਬੰਦਾ ਛੱਡ ਕੇ ਆਇਆ ਆਪਣੀ ਹਿਸਾਬ ਕਿਤਾਬ, ਉਹ ਪੈਸੇ ਉਹ ਕਰੋੜਾਂ ਦੀ ਉਹਨਾਂ ਕੋਲ ਕਾਰਾਂ ਦੀ, ਉਹ ਛੱਡਿਆ ਆਇਆ ਉਰੇ ਆ ਕੇ ਵਿਚਾਰਾ ਸਾਡੇ ਸੜਕਾਂ ਤੇ ਸਾਡੇ ਪਿਆਰ ਪਿੱਛੇ ਉਰੇ ਮਰਿਆ ਆ ਕੇ। ਇਹ ਏਜੰਸੀਆਂ ਨੇ ਮਰਾਏ ਨੇ ਬੰਦੇ, ਚਾਹੇ ਦੀਪ ਸਿੱਧੂ ਲਾ ਲਓ, ਸਿੱਧੂ ਮੂਸੇ ਵਾਲਾ ਲਾ ਲਓ ਜੀ, ਪਿੱਛੇ ਸ- ਸੈਂਟਰ ਦੀਆਂ ਏਜੰਸੀਆਂ ਨੇ ਜਿਹੜੀਆਂ, ਇਹਨਾਂ ਨੇ ਮਰਾਏ ਨੇ ਇਹ। ਅਸੀਂ
ਇਹ ਹੁਣ ਲੋਕ ਸਮਝ ਚੁੱਕੇ ਨੇ ਵੀ ਏਜੰਸੀਆਂ ਕੀ ਨੇ,
ਹਾਂ, ਸਾਨੂੰ ਇਹ- ਮੈਨੂੰ ਮੈਂ ਆਮ ਦਿਹਾੜੀਦਾਰ ਬੰਦਾ ਜੀ, ਮੈਂ ਦਿਹਾੜੀਦਾਰ ਆ, ਮੇਰੇ ਪਾਟੇ ਵੇ ਕੱਪੜੇ ਨੇ। ਮੈਨੂੰ ਪਤਾ ਵੀ ਦੀਪ ਸਿੱਧੂ ਏਜੰਸੀਆਂ ਨੇ ਮਰਾਇਆ, ਸੈਂਟਰ ਸਰਕਾਰ ਦੀਆਂ ਏਜੰਸੀਆਂ ਨੇ ਮਰਾਇਆ। ਮੇਰਾ ਕਰ ਲਵੇ ਜਿਹੜਾ ਕੁਛ ਮੋਦੀ ਨੇ ਕਰਨਾ, ਭੇਜ ਦਿਓ ਮੈਨੂੰ ਉਹਦੇ ਮੋਬਾਈਲਾਂ ਇਹਨਾਂ 'ਚ, ਟੀਵੀਆਂ 'ਚ।
ਕਿਉਂਕਿ ਭਗਵੰਤ ਸਿੰਘ ਮਾਨ ਡਿਬਰੂਗੜ੍ਹ ਭੇਜ ਦਿੰਦੇ ਨੇ, ਬਚ ਕੇ ਰਹੋ।
ਹਾਂ, ਉਹ ਸਾ- ਉਹ ਸਾ- ਅਸੀਂ ਨੀ- ਜੇ ਤੋਂ ਡਰਨਾ ਹੋਵੇ ਅਸੀਂ ਆਓ ਦੇਖੋ ਜੀ ਮਾਨ ਸਾਹਿਬ ਦੀ ਫੋਟੋ ਜਿਹੜੀ ਖੜੀ ਆ, ਉਹਦੇ ਅਸੀਂ ਸਾਹਮਣੇ ਨਾ ਖੜੀਏ ਫਿਰ। ਅਸੀਂ ਮਾਨ ਸਾਹਿਬ ਦੇ ਪੱਕੇ ਵਰਕਰ ਆ।
ਆਪਦੇ ਕੋਠੇ ਤੇ ਵੀ ਮਾਨ ਸਾਹਿਬ ਦੀ ਫੋਟੋ ਲਾ ਰੱਖੀ।
ਲ- ਮੈਂ ਕਹਿੰਦਾ ਸਾਡੇ ਦਿਲ 'ਚ ਵੀ ਲੱਗੀ ਵੀ ਆ। ਅਸੀਂ ਸਾਡੇ ਕੋਲ ਜੇ ਬ- ਗੱਡੀ ਨਹੀਂ ਹੈਗੀ, ਮੇਰੇ ਕੋਲ ਜੇ ਗੱਡੀ ਹੁੰਦੀ ਮੈਂ ਮਾਨ ਸਾਹਿਬ ਦੀ ਫੋਟੋ ਲਾਉਂਦਾ, ਭਿੰਡਰਾਂ ਵਾਲੇ ਸੰਤਾਂ ਦੀ ਲਾਉਂਦਾ, ਦੀਪ ਸਿੱਧੂ ਦੀ ਲਾਉਂਦਾ। ਮੇਰੇ ਕੋਲ ਜੇ ਗੱਡੀ ਹੋਵੇ, ਮਹਾਰਾਜ ਮੈਨੂੰ ਗੱਡੀ ਦੇਵੇ, ਮੈਂ ਦੀਪ ਸਿੱਧੂ ਦੀ ਫੋਟੋ ਲਾਵਾਂ, ਸਿਮਰਨਜੀਤ ਸਿੰਘ ਮਾਨ ਦੀ ਲਾਵਾਂ, ਸਿੱਧੂ ਮੂਸੇਵਾਲੇ ਦੀ ਵੀ ਲਾਵਾਂ।
ਕਿਤੇ ਨਾ ਕਿਤੇ ਮਹਾਜ ਜਿਹੜੇ ਮਹਾਜਨ ਲੋਕ ਨੇ ਉਹ ਡਰ ਜਾਂਦੇ ਨੇ ਵੀ ਇਹ ਕੱਟੜ ਕੱਟ ਨਹੀਂ ਨਹੀਂ
ਇਹ ਸੱਚੇ ਬੰਦੇ ਨੇ, ਅਸੀਂ ਨਹੀਂ ਡਰਦੇ। ਅਸੀਂ ਤਾਂ ਅਸੀਂ ਤਾਂ ਊਂ ਵੀ ਮਰੇ ਪਈਆਂ, ਗਰੀਬ ਬੰਦਿਆਂ ਦੀ ਕਾਹਦੀ ਜ਼ਿੰਦਗੀ ਹੁੰਦੀ ਆ ਕਿਸੇ।
ਇੱਕ ਗੱਲ ਹੋਰ ਆ, ਜਿਹੜੇ ਇਹ ਹਿੰਦੂ ਧਰਮ ਆ, ਇਹਨਾਂ ਨੂੰ ਮਰਨ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਇਹ ਜਿਹੜੀ ਇਹ ਸੰਸਥਾ ਚੱਲੀ ਦੀ ਵੀ ਉਹਦੇ ਦੀਪ ਸਿੱਧੂ ਨੇ ਕਿਹਾ ਸੀ ਵੀ ਇੱਕ ਪਾਸੇ ਕਿਰਪਾਨ ਚੱਕੀ ਦੀ, ਇੱਕ ਪਾਸੇ ਆਪਣਾ ਝਾੜੂ ਜੀ, ਉਹ ਜਿਹੜੀ ਇੱਕ ਸ- ਆਪਣੀ ਕਿਰਪਾਨ ਤੀ ਇਹ ਤਾਂ ਗੁਰੂਆਂ ਨੇ ਵੀ ਚੱਕੀ ਤੀ ਮਾੜੇ ਵਕਤ ਦੇ ਵਿੱਚ, ਉਹਨਾਂ ਨੇ ਚੱਕ ਕੇ ਆਉਣ ਵਾਲੇ ਸਮੇਂ ਦਾ ਸਾਨੂੰ ਰਸਤਾ ਦਿਖਾਇਆ ਸੀ ਵੀ ਜੇ ਤੁਹਾਡੇ ਪਰ ਕੋਈ ਭੀੜ ਪਵੇ, ਤੁਸੀਂ ਕੁਛ ਵੀ ਜ਼ੁਲਮ ਦੇ ਖਿਲਾਫ ਮੰਨ ਲਓ ਚੱਕ ਸਕਦੇ ਆ।
ਇਹ ਤਾਂ ਗੁਰੂਆਂ ਦੀ ਗੁਰੂਆਂ ਦੀ ਨਿਸ਼ਾਨੀ ਆ।
ਉਹ ਜਦੋਂ ਹੁਣ ਇਹ ਇਹੋ ਜਿਹੇ ਕੰਮ ਚੱਲ ਪਏ, ਉਹਦੇ ਕਰਕੇ ਫਿਰ ਸਾਨੂੰ ਇਹਨਾਂ ਨੇ ਸਾਨੂੰ ਰਾਹ ਦਿਖਾਇਆ ਸੀ। ਰਾਹ ਦਿਖਾਉਣ ਦੇ ਕਾਬਲ ਅਸੀਂ ਹੁਣ ਉਹੀ ਰਸਤੇ ਪਰ ਚੱਲਾਂਗੇ। ਇਹ ਆਉਣ ਵਾਲੀ ਪੀੜ੍ਹੀ ਨੂੰ ਵੀ ਮੈਂ ਕਹਿੰਦਾ ਵੀ ਵੀ ਇਹੀ ਰਸਤੇ ਪਰ ਤੁਸੀਂ ਚੱਲੋ।
ਉਧਰ ਬੀਬੀ ਆ ਰਹੇ ਨੇ ਇੱਕ। ਅ, ਬੀਬੀ ਜੀ, ਅ, ਇਸ ਵਾਰ ਸਤਿ ਸ਼੍ਰੀ ਅਕਾਲ ਜੀ, ਕਿਹਨੂੰ ਵੋਟ ਪਾ ਰਹੇ ਹੋ ਇਸ ਵਾਰ?
ਸਤਿ ਸ਼੍ਰੀ ਅਕਾਲ ਜੀ। ਮਾਨ ਸਾਹਿਬ ਨੂੰ ਪਾਵਾਂਗੇ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਰਤਨਗੜ੍ਹ ਹੈ ਜੀ। ਆਹ ਸਿਲਾਈ ਸੈਂਟਰ ਮਾਨ ਸਾਹਿਬ ਨੇ ਖੋਲ੍ਹ ਕੇ ਦਿੱਤਾ ਜੀ ਸਾਨੂੰ।
ਮਾਨ ਸਾਹਿਬ ਨੇ ਡੇਢ ਸਾਲ ਦੇ ਵਿੱਚ ਇੰਨੇ ਕੰਮ ਕਰਤੇ? ਕਿਉਂਕਿ ਲੋਕ ਮਾਨ ਮਾਨ
ਹਾਂਜੀ, ਸਿਲਾਈ ਸੈਂਟਰ ਚੱਲ ਰਿਹਾ ਜੀ ਸਾਡਾ, ਬੀਬੀਆਂ ਬਹੁਤ ਨੇ ਮੇਰੇ ਕੋਲ। ਇੱਕ ਮਾਨ ਸਾਹਿਬ ਨੂੰ ਬੇਨਤੀ ਕਰਦੇ ਜੀ, ਮੈਨੂੰ ਮਸ਼ੀਨਾਂ ਜ਼ਰੂਰ ਦੇ ਦੇ ਜੀ।
ਅੱਛਾ, ਕਿਉਂਕਿ ਹੁਣ ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤੇ ਵਿੱਚ ਮਸ਼ੀਨਾਂ ਜਾਂ ਕੋਈ ਵੀ ਚੀਜ਼ ਨਹੀਂ ਵੰਡ ਸਕਦੇ, ਇਹ ਜਾਬਤੇ ਦੀ ਉਲੰਘਣਾ ਹੁੰਦੀ ਆ।
ਹਾਂ, ਗਰੀਬਾਂ ਘਰਾਂ ਬਾਅਦ ਚ ਦੇ ਦੇਣਗੇ ਜੀ, ਬਾਅਦ ਚ ਦੇ ਦੇਣਗੇ ਜੀ, ਉਹ ਤਾਂ ਦੇਣਗੇ ਤਾਂ ਹੈਗੇ ਨਾ।
ਇੰਨਾ ਭਰੋਸਾ ਸਿਮਰਨਜੀਤ ਸਿੰਘ,
ਹਾਂਜੀ, ਜ਼ਰੂਰ ਦੇਣਗੇ ਜੀ, ਬਹੁਤ ਭਰੋਸਾ ਜੀ।
ਕਿੰਨੇ ਕਿੰਨੇ ਕੁ ਕੰਮ ਕਰੇ ਨੇ ਇਸ ਵਾਰ ਉਹਨਾਂ ਨੇ?
ਬਹੁਤ ਕੰਮ ਕਰੇ ਨੇ ਜੀ, ਸਾਡੇ ਪਿੰਡ 'ਚ ਵੀ ਬਹੁਤ ਕਰੇ ਨੇ ਜੀ। ਆਹ ਸਿਲਾਈ ਸੈਂਟਰ ਬਹੁਤ ਬੀਬੀਆਂ ਨੇ ਮੇਰੇ ਕੋਲੇ ਲੱਗੀਆਂ ਹੋਈਆਂ। ਉਹ ਹੁਣ ਐਂ ਵੀ ਚਾਹੁੰਦੀਆਂ ਨੇ ਵੀ ਗੁਰਦੁਆਰਿਆਂ ਦੇ ਅਸੀਂ ਦਰਸ਼ਨ ਕਰੀਏ। ਮਾਨ ਸਾਹਿਬ ਨੂੰ ਐਂ ਵੀ ਕਹਾਂਗੇ ਵੀ ਥੋੜ੍ਹਾ ਮਤਾ ਉਹਨਾਂ ਦਾ ਵੀ ਉਹ ਕਰਨਾ ਜੀ।
ਹਾਂਜੀ, ਇੱਕ ਹੋਰ ਸ਼ਖਸ ਜਿਹੜੇ ਕਿ ਮਲੇਰਕੋਟਲੇ ਤੋਂ ਉਰੇ ਸਬਜ਼ੀ ਦਾ ਕੰਮ ਕਰਦੇ ਨੇ ਧੰਦਾ, ਪੁੱਛ ਲੈਂਦੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਬਦੁਲ ਗਫਾਰ ਹੈ ਵੀਰੇ।
ਅਹ ਸਬਜ਼ੀ ਦਾ ਕੰਮ ਕਰਦੇ ਹੋ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮਲੇਰਕੋਟਲੇ ਤੋਂ।
ਮਲੇਰਕੋਟਲਾ ਪਿਛਲੀ ਵਾਰ ਸਿਮਰਜੀਤ ਮਾਨ ਦੇ ਹੱਕ 'ਚ ਭੁਗਤਿਆ, ਇਸ ਵਾਰ ਫਿਰ ਕਿੱਧਰ ਜਾ ਰਿਹਾ?
ਇਹਦਾ ਹੀ ਦੇਖੋ ਹੁਣ ਮੌਕੇ ਤੇ ਪਤਾ ਲੱਗੂ। ਇਸ ਵਾਰ ਵੀ ਹਵਾ ਮਾਨ ਦੀ ਲੱਗ ਰਹੀ ਹੈ।
ਮਲੇਰਕੋਟਲਾ, ਕਿਉਂਕਿ ਜਦੋਂ ਮਲੇਰਕੋਟਲਾ ਆਇਆ ਤਾਂ ਸਿਮਰਨਜੀਤ ਸਿੰਘ ਮਾਨ ਉੱਥੋਂ ਲੀਡ ਕਰ ਗਏ ਸੀ, ਸਾਰੇ ਹਲਕੇ ਤੋਂ ਅੱਗੇ ਲੰਘ ਗਏ ਸੀ। ਇਸ ਵਾਰ ਫੇਰ ਅੱਗੇ ਜਨ
ਉਮੀਦ ਤਾਂ ਇਹੀ ਹੈ ਅੱਗੇ ਚੱਲਣ ਦੀ, ਅੱਗੇ ਫਿਰ ਦੇਖੋ।
ਤੁਹਾਡੀ ਵੋਟ ਬਣ ਗਈ? ਜੇ ਵੋਟ ਬਣ ਗਈ ਤਾਂ ਕਿਹਨੂੰ ਪਾਉਂਗੇ?
ਮਾਨ।
ਸਿਮਰਨਜੀਤ ਮਾਨ ਨੂੰ। ਕਿਉਂ? ਇਹੋ ਜਿਹੇ ਕਿਹੜੇ ਗੁਣ ਨੇ ਉਹਨਾਂ ਦੇ ਸਿਮਰਨਜੀਤ ਮਾਨ ਦੇ ਵਿੱਚ ਜਿਹੜੇ ਦੇਖ ਕੇ ਮੁਸਲਮਾਨ ਭਾਈਚਾਰਾ ਵੋਟ ਪਾਉਂਦਾ?
ਨਹੀਂ, ਸੋਚਣੀ ਵਧੀਆ ਜੀ ਉਹਨਾਂ ਦੀ, ਆਪਦੇ ਪ੍ਰਤੀ ਵਧੀਆ ਸੋਚ ਰੱਖਦੇ ਨੇ, ਤਾਂ ਕਰਕੇ ਵੋਟ ਪੈਂਦੀ ਹੈ।
ਬਾਈ ਖੜੇ ਨੇ। ਹਾਂਜੀ ਮੀਆਂ ਜੀ, ਕੀ ਨਾਮ ਹੈ ਤੁਹਾਡਾ?
ਨਦੀਮ ਜੀ।
ਇਸ ਵਾਰ ਕਿਹਨੂੰ ਵੋਟ ਪਾਉਣ ਜਾ ਰਹੇ ਹੋ ਸੰਗਰੂਰ ਦੇ ਵਿੱਚ?
ਦੇਖੋ ਜੀ, ਮੌਕੇ ਤੇ ਹੀ ਪਤਾ ਚੱਲੂਗਾ ਕਿਹਨੂੰ ਵੋਟ ਪੈਂਦੀ ਹੈ।
ਤੁਸੀਂ ਕਿਹਨੂੰ ਪਾਉਂਗੇ?
ਹਲੇ ਤਾਂ ਵੋਟਾਂ ਦਾ ਹਿਸਾਬ ਕਿਤਾਬ ਹੀ ਨਹੀਂ, ਤਾਂ ਕੰਮ ਦੇ ਵਿੱਚ ਹੀ ਨਹੀਂ ਫੁਰਸਤ ਮਿਲਦੀ ਹੈਗੀ, ਹਲੇ ਵੋਟਾਂ ਬਾਰੇ ਗਏ ਨਹੀਂ ਹੈਗੇ। ਦੇਖੋ
ਪਿਛਲੀ ਵਾਰ ਤਾਂ ਸਿਮਰਨਜੀਤ ਮਾਨ ਬਾਜੀ ਮਾਰ ਕੇ ਤੇ ਮਲੇਰਕੋਟਲੇ ਦੇ ਵਿੱਚੋਂ, ਇਸ ਵਾਰ ਫਿਰ ਕੌਣ ਤੈਨੂੰ ਲੱਗਦਾ ਵੀ ਜਿੱਤ?
ਇਹਦੇ ਕੀ ਰੱਬ ਜਾ ਮਾਰ ਜਾਣਗੇ ਬਾਜੀ।
ਹੋਰ ਵੀ ਨੌਜਵਾਨ। ਹਾਂਜੀ ਬਾਈ ਜੀ, ਕੀ ਨਾਮ ਆ?
ਪਰਮਵੀਰ ਸਿੰਘ ਸੰਧੂ ਜੀ।
ਸੰਧੂ ਸਾਹਿਬ, ਇਸ ਵਾਰ ਸੰਗਰੂਰ ਦੇ ਵਿੱਚੋਂ ਕੌਣ ਲੱਗਦਾ ਬਾਜੀ ਮਾਰਦਾ?
ਇਸ ਵਾਰ ਸਰ ਸੰਗਰੂਰ ਵਿੱਚ ਤਿੰਨ ਕੋਨੀ ਚੋਣ ਮੈਦਾਨ ਹੈ, ਸਰਦਾਰ ਸਿਮਰਨਜੀਤ ਸਿੰਘ ਮੁਕਾਬਲਾ ਕਰਨਗੇ ਤੇ ਸੁਖਪਾਲ ਖਹਿਰਾ ਆਪਣੇ ਆਪ ਨੂੰ ਕੌਮ ਦੇ ਲੀਡਰ ਕਹਾਉਂਦੇ ਸੀ ਤੇ ਹੁਣ ਸੈਂਟਰ ਦੇ ਨਾਲ ਗਿੱਟ ਮਿੱਟ ਆ ਉਹਨਾਂ ਦੀ, ਉਹਨਾਂ ਨੂੰ ਸੀਟ ਦਿੱਤੀ ਗਈ ਹੈ। ਮੀਤ ਹੇਅਰ ਤੇ ਸੁਖਪਾਲ ਖਹਿਰਾ ਦੀ ਗਿੱਟ ਮਿੱਟ ਹੈ ਵੀ ਪ੍ਰਧਾਨ ਸਾਹਿਬ ਨੂੰ ਹਰਾਇਆ ਜਾਏ, ਤੇ ਪ੍ਰਧਾਨ ਸਾਹਿਬ ਆਉਣਗੇ ਤੇ ਜ਼ਰੂਰ ਆਉਣਗੇ।
ਕਿਤੇ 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 ਸੁਖਪਾਲ ਖਹਿਰਾ ਤੇ ਮਾਨ ਸਾਹਿਬ ਦੀ ਟੱਕਰ ਦੇ ਵਿੱਚ ਮੀਤ ਹੇਅਰ ਤਾਂ ਨਹੀਂ ਬਾਜੀ ਮਾਰਦਾ?
ਦੇਖੋ ਜੀ, ਉਹਨਾਂ ਦਾ ਸੈਂਟਰ ਲੈਵਲ ਤੇ ਆਪਣਾ ਮੇਲ ਜੋਲ ਹੈ, ਕੁਝ ਵੀ ਹੋ ਸਕਦਾ ਜੀ, ਤਾਂ ਹੀ ਉਹਨਾਂ ਨੂੰ ਇੰਨੀ ਭੁਲੱਥ ਤੋਂ ਲਿਆਂਦਾ ਗਿਆ ਹਰਾਉਣ ਵਾਸਤੇ।
ਹੋਰ ਵੀ ਨੌਜਵਾਨ, ਤੁਹਾਡੀ ਵੋਟ ਬਣੀ ਆ?
ਹਾਂਜੀ ਹਾਂ।
ਕਿਹੜਾ ਪਿੰਡ ਆ?
ਪਿੰਡ ਬੀਂਬੜ ਜੀ।
ਬੀਂਬੜ ਦੇ ਲੋਕ ਤੁਹਾਡੇ ਪਿੰਡ ਦੇ ਕੀ ਲੱਗਦਾ ਕਿੱਧਰ ਜਾਣਗੇ ਜ਼ਿਆਦਾ?
ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੈਣਗੀਆਂ ਜੀ ਵੋਟਾਂ।
ਜ਼ਿਆਦਾਤਰ ਵੋਟਾਂ ਸਿਮਰਨਜੀਤ ਮਾਨ ਨੂੰ?
ਹਾਂਜੀ ਹਾਂ।
ਖਹਿਰਾ ਸਾਹਿਬ ਵੀ ਤਕੜੇ ਉਮੀਦਵਾਰ ਨੇ।
ਨਾ ਜੀ, ਸਾਡੇ ਪਿੰਡ ਤੋਂ ਤਾਂ ਮੈਜੋਰਟੀ ਵੋਟਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੈਣਗੀਆਂ ਜੀ।
ਅਹ ਇਸ ਵਾਰ ਪਹਿਲੀ ਵਾਰ ਵੋਟ ਪਾ ਰਹੇ ਹੋ ਜਾਂ ਪਹਿਲਾਂ ਵੀ ਪਾਈ ਆ?
ਪਹਿਲੀ ਵਾਰ ਪਾ ਰਹੇ ਹਾਂ ਜੀ।
ਪਹਿਲੀ ਵਾਰ ਫਿਰ ਵੋਟ ਸਿਮਰਨਜੀਤ ਮਾਨ ਨੂੰ ਕਿਉਂ ਪਾ ਰਹੇ ਹੋ?
ਦੇਖੋ ਜੀ, ਬਹੁਤ ਸਾਰੇ ਲੀਡਰ ਨੇ ਆਪਣੇ ਪਹਿਲਾਂ ਵੀ ਹੋਏ ਨੇ ਸਾਰੇ, ਕਦੀ ਕੋਈ ਪਾਰਟੀ ਛੱਡ ਕੇ ਕਿਹਦੇ ਚ ਰਲ ਜਾਂਦੇ ਨੇ, ਕੋਈ ਕੋਈ ਪਾਰਟੀ ਛੱਡ ਕੇ ਕਿਹਦੇ ਚ ਰਲ ਜਾਂਦੇ ਨੇ, ਕੋਈ ਸਟੈਂਡ ਨਹੀਂ ਹੈਗਾ ਲੀਡਰਾਂ ਦਾ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼ੁਰੂ ਤੋਂ ਇੱਕ ਹੀ ਸਟੈਂਡ ਤੇ ਡਟੇ ਹੋਏ ਨੇ, ਤਾਂ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਵਾਂਗੇ ਜੀ।
ਅ, ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਊਧਮ ਸਿੰਘ ਹੈ ਜੀ, ਬਿੰਬੜ ਪਿੰਡ ਹੈ ਜੀ ਮੇਰਾ।
ਤੁਸੀਂ ਵੀ ਬਿੰਬੜ ਤੋਂ?
ਹਾਂਜੀ।
ਅ, ਕੀ ਲੱਗਦਾ ਕਾਕਾ ਜੀ ਤੁਹਾਡਾ?
ਇਹ ਬ੍ਰਦਰ ਹੀ ਲੱਗਦੇ ਨੇ ਮੇਰੇ।
ਅ, ਕਿਹਨੂੰ ਵੋਟ ਪਾਉਣ ਜਾ ਰਹੇ ਹੋ?
ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋਟ ਪਾਵਾਂਗੇ।
ਮੈਂ ਜਿੰਨੀ ਵੀ ਗੱਲ ਕਰੀ ਆ ਉਰੇ ਏਰੀਏ ਦੇ ਵਿੱਚ ਸਾਰੇ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਕਰ ਰਹੇ ਨੇ। ਇਹੋ ਜਿਹਾ ਕੀ ਦੇਤਾ ਇਲਾਕੇ ਨੂੰ ਉਹਨਾਂ ਨੇ ਜਿਹੜਾ ਸਿਮਰਨਜੀਤ ਮਾਨ ਦੇ ਗੁਣ ਗਾ ਰਹੇ?
ਇਹ ਸੱਚੇ ਸੁੱਚੇ ਲੀਡਰ ਨੇ ਜੀ, ਮੁੱਢ ਤੋਂ ਹੀ ਬੇਦਾਗ ਲੀਡਰ ਨੇ ਇਹ, ਇਸ ਕਰਕੇ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋਟ ਪਾਵਾਂਗੇ ਆਪਾਂ।
ਲੋਕ ਕਿਤੇ Sangrur ਦੇ ਵੋਟਰ ਜਿਹੜੇ ਕਿਤੇ ਨਾ ਕਿਤੇ ਮਨ ਬਣਾ ਚੁੱਕੇ ਨੇ ਵੀ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾ ਕੇ ਇਸ ਵਾਰ ਜਿਤਾਵਾਂਗੇ, ਪਰ ਜਿਹੜਾ ਚੋਣ ਨਤੀਜਾ ਉਹ ਚਾਰ ਤਰੀਕ ਨੂੰ ਡਿਕਲੇਅਰ ਹੋਊਗਾ, ਕਿਹਦੇ ਹੱਕ ਵਿੱਚ ਜਾਂਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Cameraman Deepak ਦੇ ਨਾਲ ਇਕਬਾਲ ਸਿੰਘ ਫਗਵਾੜਾ, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।